ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ। ਮੈਂ ਗੱਲ ਕਰਨ ਲੱਗਾ ਕੱਲ੍ਹ ਵਾਲੇ ਜਿਹੜਾ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਨੂੰ ਹੜ੍ਹ ਪੀੜਤਾਂ ਵਾਸਤੇ ਰਾਹਤ ਫੰਡ ਦੇ ਕੇ ਗਏ ਆ, ਕਿਉਂਕਿ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਲੇਕਿਨ ਸਾਨੂੰ ਮਦਦ ਜਿਵੇਂ ਕਹਿ ਦਈਏ ਕਿ ਬਹੁਤ ਘੱਟ ਮਿਲੀ ਆ। ਔਰ ਹੁਣ ਨੁਕਸਾਨ ਕਿੰਨਾ ਦਾ ਹੋਇਆ? ਨਾ ਤਾਂ ਕਿਸੇ ਲੀਡਰ ਦਾ ਮੇਰੇ ਹਿਸਾਬ ਨਾਲ ਹੋਇਆ, ਨਾ ਕਿਸੇ ਐਮ ਪੀ ਦਾ ਹੋਇਆ। ਜੇ ਨੁਕਸਾਨ ਹੋਇਆ ਤੇ ਆਮ ਲੋਕਾਂ ਦਾ ਹੋਇਆ, ਜ਼ਿਮੀਂਦਾਰ ਦਾ ਹੋਇਆ, ਗਰੀਬ ਵਰਗ ਦਾ ਹੋਇਆ। ਇਸ ਫੰਡ ਦੇ ਵਿੱਚ ਜੇ ਆਪਾਂ ਇਸ ਚੀਜ਼ ਨੂੰ ਵੇਖੋ, ਮੇਰੀਆਂ ਗੱਲਾਂ ਬਹੁਤ ਡੂੰਘੀਆਂ ਹੁੰਦੀਆਂ, ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੇ ਤਰੀਕੇ ਨਾਲ ਬੋਲਦੇ ਨੇ। ਸਾਡੀ ਸੋਚ ਆਪਣੀ ਹੈ, ਸਾਡਾ ਤਰੀਕਾ ਆਪਣਾ ਹੈ। ਅਸੀਂ ਜੋ ਵੀ ਬੋਲਣਾ ਹੈ ਉਹ ਸੱਚ ਬੋਲਣਾ ਹੈ। ਥੋੜ੍ਹੇ ਲੋਕ ਦੇਖ ਲੈਣ, ਬਹੁਤੇ ਲੋਕ ਦੇਖ ਲੈਣ, ਅਸੀਂ ਨਹੀਂ ਕਹਿੰਦੇ ਕਿ ਸਾਡੀ ਵੀਡੀਓ ਨੂੰ ਅਗਾੜੀ ਸ਼ੇਅਰ ਕਰੋ। ਜਿੰਨੇ ਵੀ ਸੁਣਦੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜੇ ਸਾਡੀਆਂ ਗੱਲਾਂ ਦੇ ਵਿੱਚ ਕੁਛ ਦਮ ਹੋਊਗਾ ਤੇ ਸਾਡੀਆਂ ਗੱਲਾਂ ਲੋਕਾਂ ਦੇ ਫਾਇਦੇ ਲਈ ਜਿਹੜੀਆਂ ਵਾ ਸਾਬਤ ਹੋਣਗੀਆਂ। ਮੈਂ ਗੱਲ ਕਰਨ ਲੱਗਾ ਵਾਂ ਕਿ ਜਿਹੜਾ ਪੈਕੇਜ ਦਿੱਤਾ ਗਿਆ, ਹੁਣ ਉਹਦੇ ਵਿੱਚ ਕੀ ਚੱਲ ਰਿਹਾ ਵਾ ਕਿ ਪੰਜਾਬ ਨਾਲ ਤਾਂ ਹਮੇਸ਼ਾ ਹੀ ਇਹ ਕੰਮ ਹੁੰਦਾ ਆ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ। ਸੋਲਾਂ ਸੌ ਕਰੋੜ ਦੇ ਕੇ ਉਹਦੇ ਤੋਂ ਬਾਅਦ ਬਾਰਾਂ ਸੌ ਕਰੋੜ ਦੀ ਗੱਲ ਕੀਤੀ ਜਾ ਰਹੀ ਹੈ ਕਿ ਪੰਜਾਬ ਸਰਕਾਰ ਦੇ ਕੋਲੋਂ ਦੋ ਹਜ਼ਾਰ ਤੇਈ ਦਾ ਪਿਆ ਵਾ। ਮੰਨ ਲਓ ਕਿ ਹਜੇ ਤੀਕ ਦੋ ਹਜ਼ਾਰ ਤੇਈ ਦੇ ਪੈਸੇ ਨਹੀਂ ਮਿਲੇ, ਕਿੰਨੀ ਨਲਾਇਕੀ ਆ। ਲੋਕਾਂ ਦੇ ਮੁਆਵਜ਼ੇ ਨਹੀਂ ਮਿਲੇ ਔਰ ਪੱਚੀ ਦੇ ਵਿੱਚ ਫਿਰ ਲੋਕਾਂ ਨੂੰ ਮਾਰ ਪੈ ਗਈ। ਜਦੋਂ ਲੋਕ ਦੋ ਦੋ ਟਰਮਾਂ ਦੇ ਵਿੱਚ ਕਰਜ਼ਾਈ ਹੋ ਜਾਣਗੇ ਤੇ ਲੋਕ ਖੁਦਕੁਸ਼ੀਆਂ ਕਰਨਗੇ, ਹੋਰ ਕੀ ਕਰਨਗੇ? ਕਿਉਂਕਿ ਲੋਕਾਂ ਦੀ ਸਾਰ ਸਰਕਾਰ ਵੀ ਨਹੀਂ ਲੈਂਦੀ। ਔਰ ਜਿੱਥੇ ਗੱਲ ਚੱਲ ਰਹੀ ਸੀ, ਮੈਂ ਬੜੇ ਦਿਨਾਂ ਤੋਂ ਇਹ ਗੱਲ ਕਹਿ ਰਿਹਾ ਵਾਂ ਕਿ ਜਿਹੜੇ ਜਿਹੜੇ ਹੜ੍ਹ ਪੀੜਤ ਇਲਾਕੇ ਆ, ਉਹਨਾਂ ਲੋਕਾਂ ਨੂੰ ਇਕੱਠਿਆਂ ਹੋ ਕੇ ਇੱਕ ਕਮੇਟੀ ਬਣਾਉਣੀ ਚਾਹੀਦੀ ਹੈ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਕਮੇਟੀ ਹੋਣੀ ਚਾਹੀਦੀ ਆ ਕਿ ਸਰਕਾਰ ਸੈਂਟਰ ਕੀ ਦੇ ਰਿਹਾ ਉਹ ਤੁਹਾਡੇ ਤੱਕ ਪਹੁੰਚੇ, ਪੰਜਾਬ ਸਰਕਾਰ ਕੀ ਤੁਹਾਡੀ ਮਦਦ ਕਰਦੀ ਉਹ ਤੁਹਾਡੇ ਤੱਕ ਪਹੁੰਚੇ। ਲੀਡਰ, ਸਿੰਗਰ, ਐਕਟਰ, ਡਾਇਰੈਕਟਰ ਜੋ ਵੀ ਕਰ ਰਹੇ ਆ, ਸਮਾਜ ਸੇਵੀ, ਪੰਥਕ ਜਥੇਬੰਦੀਆਂ, ਦਲ ਪੰਥ ਕੁਛ ਵੀ ਕਰ ਰਹੇ ਆ, ਉਹ ਤੁਹਾਡੇ ਤੱਕ ਪਹੁੰਚੇ, ਉਹਨਾਂ ਹੱਥਾਂ ਤੱਕ ਪਹੁੰਚੇ ਜਿਹੜੇ ਹੱਥਾਂ ਦਾ ਨੁਕਸਾਨ ਹੋਇਆ ਵਾ। ਕਿਉਂਕਿ ਲੋਕ ਇਹ ਮਾਰ ਨਾਲ ਬਹੁਤ ਪੀੜਤ ਆ, ਲੋਕਾਂ ਦਾ ਬਹੁਤ ਵੱਡੇ ਲੈਵਲ 'ਤੇ ਨੁਕਸਾਨ ਹੋਇਆ ਵਾ, ਕਿਸਾਨ ਦਾ ਵੀ ਹੋਇਆ ਵਾ, ਮਜ਼ਦੂਰ ਦਾ ਵੀ ਹੋਇਆ ਵਾ ਅਤੇ ਹਰ ਇੱਕ ਵਰਗ ਦਾ ਹੋਇਆ ਵਾ। ਇਹਦੇ ਵਿੱਚ ਮੇਰੀ ਤੇਰੀ ਕਰਨ ਵਾਲਿਆਂ ਦਾ ਵੀ ਬੜਾ ਵੱਡਾ ਜਿਹੜਾ ਇੱਕ ਮੁਜਾਵੜਾ ਲੱਗਾ ਹੋਇਆ ਵਾ ਕਿ ਉਹ ਉਹ ਚੀਜ਼ ਨਹੀਂ ਚਾਹੀਦੀ, ਕਿਉਂਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ। ਮੈਂ ਜਿਹੜਾ ਰਾਹਤ ਜਿਹੜੀ ਸਰਕਾਰ ਨੇ ਮਦਦ ਕਰਨੀ ਆ, ਮੇਰੀ ਅਪੀਲ ਆ ਕਿ ਉਹ ਮਦਦ ਲੋਕਾਂ ਉਹਨਾਂ ਹੱਥਾਂ ਤੱਕ ਜ਼ਰੂਰ ਪਹੁੰਚੇ ਜਿਹੜੇ ਹੱਥ ਲੋੜਵੰਦ ਆ।
ਜਥੇਬੰਦੀਆਂ ਨੇ ਜਿਹੜੀ ਮਦਦ ਕਰਨੀ ਆ, ਉਹ ਵੀ ਮਦਦ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਹੱਥ ਲੋੜਵੰਦ ਆ। ਇਹ ਨਾ ਹੋਵੇ ਕਿ ਸੋਸ਼ਲ ਮੀਡੀਆ ਤੇ ਵਿਖਾਇਆ ਕੁਝ ਹੋਰ ਜਾਵੇ, ਗਰਾਊਂਡ ਲੈਵਲ ਤੇ ਕੁਝ ਨਜ਼ਰ ਆਵੇ, ਕਿਉਂਕਿ ਤੇਈ ਦੇ ਅੰਕੜੇ ਵੀ ਦੱਸਦੇ ਆ, ਕਿਉਂਕਿ ਤੇਈ 'ਚ ਵੀ ਅਸੀਂ ਜਿੰਨੀ ਕੁ ਸਾਡੀ ਸਮਰੱਥਾ ਸੀ, ਅਸੀਂ ਲੋਕਾਂ ਦੀ ਸੇਵਾ ਕੀਤੀ, ਮਦਦ ਕੀਤੀ ਔਰ ਕਰਵਾਈ। ਔਰ ਬਾਅਦ ਵਿੱਚ ਉਦੋਂ ਗਰਾਊਂਡ ਲੈਵਲ ਤੇ ਸਾਨੂੰ ਬਹੁਤ ਕੁਝ ਜਿਹੜਾ ਮਿਲਿਆ ਕਿ ਲੋਕਾਂ ਨੇ ਵੀਡੀਓ ਤਾਂ ਬਹੁਤ ਬਣਾਈਆਂ, ਐਲਾਨ ਬੜੇ ਕੀਤੇ, ਲੇਕਿਨ ਪੂਰੇ ਕਿੰਨੇ ਲੋਕਾਂ ਨੇ ਕੀਤੇ? ਜੇ ਸੌ ਬੰਦੇ ਨੇ ਕਿਹਾ, ਉਹਦੇ ਵਿੱਚੋਂ ਦਸਾਂ ਬੰਦਿਆਂ ਨੇ ਐਲਾਨ ਪੂਰਾ ਕੀਤਾ। ਇਹ ਕਰਕੇ ਲੋਕਾਂ ਦੇ ਨਾਲ ਇਹ ਕਹਾਵਤ ਨਾ ਬਣੇ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲੈ ਦੂਜੀ ਤਿਆਰ। ਮੇਰਾ ਕਹਿਣ ਤੋਂ ਭਾਵ ਆ, ਜੇ ਸਰਕਾਰਾਂ ਕੁਝ ਦਿੰਦੀਆਂ ਤਾਂ ਵੀ ਉਹਨਾਂ ਲੋਕਾਂ ਦੇ ਹੱਥਾਂ 'ਚ ਜਾਵੇ ਜਿਨ੍ਹਾਂ ਦਾ ਨੁਕਸਾਨ ਹੋਇਆ, ਔਰ ਕੋਈ ਪਾਲਿਸੀ ਬਣਾਈ ਜਾਵੇ, ਕਿਉਂਕਿ ਪੰਜਾਬ ਨੂੰ ਹਰ ਸਾਲ ਮਾਰ ਪੈਂਦੀ ਆ, ਇੱਕ ਸਾਲ ਛੱਡ ਕੇ ਪੈ ਜਾਂਦੀ ਆ, ਦੋ ਸਾਲ ਛੱਡ ਕੇ ਪੈ ਜਾਂਦੀ ਆ। ਕੱਲਾ ਪੁਲ ਪੱਕਿਆਂ ਦੀ ਗੱਲ, ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਸੀ ਕੰਕਰੀਟ ਦੇ ਬੰਨ ਬੰਨ੍ਹ ਦਾਂਗੇ, ਉਹ ਕਦੋਂ ਬੱਝਣੇ ਆ ਉਹਦਾ ਪਤਾ ਕੋਈ ਨਹੀਂ, ਲੇਕਿਨ ਸੋਸ਼ਲ ਮੀਡੀਆ ਤੇ ਲੋਕਾਂ ਦੀ ਨਿਗਾਹ ਦੇ ਸਾਹਮਣੇ ਬੱਝ ਗਏ। ਮੈਂ ਕਹਿੰਦਾ ਕਿ ਸਾਰੇ ਹੀ ਸਤਿਕਾਰਯੋਗ ਆ, ਪਰ ਲੋਕਾਂ ਦਾ ਕੀ ਕਸੂਰ ਆ? ਜਿਹੜੇ ਲੋਕ ਅੱਜ ਲੀਡਰਾਂ ਦੀ ਨਲਾਇਕੀ ਕਰਕੇ ਉਹਨਾਂ ਦਾ ਨੁਕਸਾਨ ਹੋਇਆ। ਸੈਂਟਰ ਦੀ ਨਲਾਇਕੀ ਲਾ ਲਓ, ਪੰਜਾਬ ਸਰਕਾਰ ਦੀ ਨਲਾਇਕੀ ਲਾ ਲਓ, ਬੀ ਬੀ ਐਮ, ਕਿਸੇ ਦੀ ਵੀ ਨਲਾਇਕੀ ਲਾ ਲਓ, ਨਲਾਇਕੀ ਤਾਂ ਨਲਾਇਕੀ ਹੁੰਦੀ ਹੈ। ਪਰ ਹੁਣ ਲੋਕਾਂ ਦੀ ਮਦਦ ਕਰਨ ਲੱਗਿਆ ਨਲਾਇਕੀ ਨਾ ਕਰਿਓ, ਹੁਣ ਲੋਕਾਂ ਦੀ ਮਦਦ ਕਰ ਦਿਓ, ਕਿਉਂਕਿ ਜੇ ਤੁਸੀਂ ਮਦਦ ਕਰ ਦੋਗੇ ਤੇ ਤੁਹਾਡਾ ਕੀਤਾ ਹੋਇਆ ਜਿਹੜਾ ਗੁਨਾਹ ਆ ਉਹ ਕਿਤੇ ਨਾ ਕਿਤੇ ਮਾਫ ਤਾਂ ਨਹੀਂ ਹੋ ਸਕਦਾ, ਘਟ ਜਾਊਗਾ। ਔਰ ਬਹੁਤੇ ਬੰਦੇ ਜਿਹੜੇ ਆ ਉਹ ਪੈਸੇ ਨਾਲ ਤੁਲਨਾ ਕਰ ਰਹੇ ਆ ਇਸ ਚੀਜ਼ ਦੀ। ਨਹੀਂ, ਇਹ ਮਦਦ ਕਰਨ ਵਾਲਾ ਕਦੀ ਵੀ ਆਪਣਾ ਆਪ ਨਹੀਂ ਚੁਤਾਰਦਾ। ਔਰ ਇਹਦੇ ਵਿੱਚੋਂ ਬਹੁਤ ਸਾਰੀਆਂ ਪਾਰਟੀਆਂ ਆਪਣੀ ਰਾਜਨੀਤੀ ਸਤਾਈ ਦੀ ਕੱਢਣ ਨੂੰ ਤਿਆਰੀ ਕਰਦੀਆਂ ਪਈਆਂ ਨੇ, ਕਿਉਂਕਿ ਲੋਕਾਂ ਨੇ ਫੈਸਲਾ ਕਰਨਾ ਵਾ। ਇਹ ਤੁਸੀਂ ਲੋਕਾਂ ਦੀ ਮਦਦ ਕਰ ਰਹੇ ਜੋ, ਕੋਈ ਅਹਿਸਾਨ ਨਹੀਂ ਕਰ ਰਹੇ ਕਿ ਲੋਕ ਜ਼ਰੂਰੀ ਤੁਹਾਨੂੰ ਹੀ ਵੋਟਾਂ ਪਾਉਣ। ਵੋਟਾਂ ਦਾ ਪ੍ਰੋਸੈਸ ਵੱਖਰਾ ਵਾ, ਮਦਦ ਦਾ ਪ੍ਰੈਸ ਪ੍ਰੋਸੈਸ ਵੱਖਰਾ ਵਾ। ਮੈਂ ਇਹ ਗੱਲ ਕਹੂੰਗਾ ਕਿ ਪੰਜਾਬ ਦੇ ਹੜ੍ਹ ਪੀੜਤ ਲੋਕ ਆਪਣੀ ਕਮੇਟੀ ਬਣਾਉਣ, ਸਰਕਾਰਾਂ ਇੱਕ ਆਪਣਾ ਪ੍ਰੋਟੋਕੋਲ ਬਣਾਉਣ ਜਿਹਦੇ ਨਾਲ ਹਰ ਇੱਕ ਬੰਦੇ ਦੀ ਗਰਦਾਵਰੀ ਹੋਵੇ, ਮਜ਼ਦੂਰ ਦਾ ਵੀ ਨੁਕਸਾਨ ਜਿਹੜਾ ਵਾ ਭਰਪਾਈ ਹੋਵੇ, ਕਿ ਕੋਈ ਇਸ ਜਿਹਦਾ ਜਿਹਦਾ ਨੁਕਸਾਨ ਹੋਇਆ ਉਸ ਚੀਜ਼ ਤੋਂ ਵਾਂਝਾ ਨਾ ਰਹਿ ਜੇ ਕਿ ਉਹਦੀ ਮਦਦ ਨਾ ਹੋਵੇ। ਮੇਰੀ ਇਹ ਬੇਨਤੀ ਆ। ਕਿਸੇ ਨੇ ਕੀ ਕਹਿਣਾ, ਕਿਸੇ ਨੇ ਕੀ ਨਹੀਂ ਕਹਿਣਾ, ਮੈਨੂੰ ਨਹੀਂ ਪਤਾ। ਜੋ ਮੈਂ ਕਿਹਾ ਵਾ, ਜੇ ਕਿਸੇ ਨੂੰ ਕੁਝ ਚੰਗਾ ਲੱਗਦਾ ਵਾ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਜਵਾਬ ਦਿਓ, ਜੇ ਕਿਸੇ ਨੂੰ ਬੁਰਾ ਲੱਗਦਾ ਤੇ ਉਹ ਵੀ ਕਮੈਂਟਾਂ ਦੇ ਵਿੱਚ ਜਵਾਬ ਦਿਓ, ਕਿਉਂਕਿ ਇਸ ਟਾਈਮ ਤੇ ਕੂੜ ਫਿਰੇ ਪ੍ਰਧਾਨ ਵੇ ਲਾ ਲਓ, ਕੂੜ ਬੋਲਣ ਵਾਲਿਆਂ ਦੀ ਪ੍ਰਧਾਨਗੀ ਆ, ਰੌਲਾ ਪਾਉਣ ਵਾਲਿਆਂ ਦੀ ਪ੍ਰਧਾਨਗੀ ਆ, ਡਰਾਮੇ ਕਰਨ ਵਾਲਿਆਂ ਦੀ ਪ੍ਰਧਾਨਗੀ ਆ। ਸੱਚ ਬੋਲਣ ਵਾਲੇ ਨੂੰ ਹਮੇਸ਼ਾ ਟਰੋਲ ਤੇ ਮਾੜਾ ਕਿਹਾ ਜਾਂਦਾ ਵਾ। ਤੇ ਅਸੀਂ ਹਰ ਇੱਕ ਬੰਦੇ ਦਾ ਜੋ ਵੀ ਉਹ ਸਾਨੂੰ ਰਾਏ ਦਊਗਾ, ਅਸੀਂ ਉਹਨੂੰ ਝੋਲੀ ਪਾਉਣ ਲਈ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।